ਲਓ ਜੀ, ਸਭ ਨੂੰ ਮੇਰੀ ਪਿਆਰ ਭਰੀ ਨਮਸਤੇ, ਸਤਿ ਸ੍ਰੀ ਅਕਾਲ। ਮੈਂ ਹਾਜ਼ਰ ਹਾਂ Amarjit Kaur Joshi ਚੈਨਲ 'ਤੇ, ਤੁਹਾਡੀ ਆਪਣੀ Amarjit Kaur Joshi. ਅਤੇ ਸਭ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਜਿਹੜਾ ਇਹ ਰੱਖੜੀ ਦਾ ਤਿਉਹਾਰ ਹੈ, ਇਹ ਇੱਕ ਬਹੁਤ ਹੀ ਪਵਿੱਤਰ ਤਿਉਹਾਰ ਹੈ। ਭੈਣ ਭਰਾ ਦੇ ਰਿਸ਼ਤੇ ਤੋਂ ਕੋਈ ਵੀ ਵੱਡਾ ਰਿਸ਼ਤਾ ਨਹੀਂ। ਤੁਸੀਂ ਦੇਖ ਲਓ, ਭੈਣਾਂ ਬੁੜੀਆਂ ਵੀ ਹੋ ਜਾਂਦੀਆਂ ਤਾਂ ਵੀ ਭਰਾਵਾਂ ਦੇ ਸੁੱਖ ਮੰਗਦੀਆਂ ਨੇ, ਭਰਾ ਬੁੜੇ ਹੋ ਜਾਂਦੇ ਨੇ ਤਾਂ ਵੀ ਕਹਿੰਦੀਆਂ ਰੱਬਾ ਇਹਨਾਂ ਦੀ ਲੰਮੀ ਉਮਰ ਕਰੇ, ਹੈ ਨਾ। ਅਤੇ ਭੈਣਾਂ ਦਾ ਤਾਂ ਰਿਸ਼ਤਾ ਇਹ ਸਭ ਪਵਿੱਤਰ ਮੰਨਿਆ ਗਿਆ, ਮੰਨਿਆ ਕਿ ਇਹ ਹੁੰਦਾ ਹੀ ਪਵਿੱਤਰ ਹੈ, ਹੋਰ ਸਾਰੇ ਰਿਸ਼ਤੇ ਬਾਕੀ ਪਿੱਛੇ ਨੇ। ਅਤੇ ਇਹ ਜਿਹੜਾ ਤਿਉਹਾਰ ਹੈ, ਇਹ ਅੱਜ ਤੋਂ ਨਹੀਂ ਚੱਲਿਆ ਆ ਰਿਹਾ, ਇਹ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਅਤੇ ਭੈਣਾਂ ਰੱਖੜੀਆਂ ਬੰਨ੍ਹਦੀਆਂ ਨੇ, ਪਰ ਭੈਣਾਂ ਇਸ ਦਿਨ ਜਿਹੜੀਆਂ ਅਸੀਸ ਦਿੰਦੀਆਂ ਨੇ, ਉਹ ਹਰ ਹਾਲਤ ਭਰਾਵਾਂ ਨੂੰ ਲੱਗਦੀਆਂ, ਉਹ ਤਾਂ ਰੋਜ਼ ਹੀ ਲੱਗਦੀਆਂ ਅਸੀਸਾਂ, ਪਰ ਇਸ ਦਿਨ ਜਿਵੇਂ ਵਿਸ਼ੇਸ਼ ਹੁੰਦਾ ਨਾ, ਅਤੇ ਕੁਛ ਤਾਂ ਲੋਕਾਂ ਨੇ ਰਸਮ ਜਿਹੀ ਬਣਾ ਲਈ। ਰਸਮ ਨਹੀਂ, ਇਹ ਇੱਕ ਪਵਿੱਤਰ ਤਿਉਹਾਰ ਹੈ। ਖੁਸ਼ੀ ਖੁਸ਼ੀ ਕੁੜੀਆਂ ਦਾ ਸਵਾਗਤ ਕਰੋ। ਜੋ ਕਹਿੰਦੇ ਚਾਹੇ 1.25 ਰੁਪਈਆ ਦੇ ਕੇ ਤੋਰ ਦਿਓ, ਖਾਲੀ ਨਾ ਇਸ ਦਿਨ ਭੈਣ ਨੂੰ ਤੋਰੋ ਭਲਾ, ਹੈ ਨਾ। ਜਿਹੜਾ ਅਮੀਰ ਆ ਉਹ ਵੱਧ ਦੇ ਦਿੰਦਾ, ਜਿਹੜਾ ਭਾਈ ਗਰੀਬ ਆ ਉਹ ਵੀ, ਪਰ ਹੱਸ ਕੇ, ਹੱਸ ਕੇ ਰੱਖੜੀ ਬਣਾਓ, ਹੱਸ ਕੇ ਭੈਣ ਨੂੰ ਤੋਰੋ, ਹੈ ਨਾ। ਅਤੇ ਫਿਰ ਤਾਂ ਇਹ ਰੱਖੜੀ ਤਿਉਹਾਰ ਮਨਾਉਣ ਦਾ ਹੁੰਦਾ। ਪਰ ਹੁਣ ਤੁਹਾਨੂੰ ਪਤਾ ਵੀ ਜਦ ਤੱਕ ਮਾਪੇ ਜਿਉਂਦੇ ਆ, ਧੀਆਂ ਤੁੜਾਉਂਦੀਆਂ ਹੁੰਦੀਆਂ ਨੇ, ਹੈ ਨਾ। ਅਤੇ ਫਿਰ ਤਾਂ ਜਿਹੜੀਆਂ ਭਾਗਾਂ ਵਾਲੀਆਂ, ਕਰਮਾਂ ਵਾਲੀਆਂ ਭਰਜਾਈਆਂ ਨਾ, ਮਾਵਾਂ ਦੀ ਥਾਂ ਖੜ੍ਹ ਜਾਂਦੀਆਂ ਨੇ, ਫਿਰ ਉਵੇਂ ਸਵਾਗਤ ਕਰਦੇ, ਫਿਰ ਉਹਨਾਂ ਦੇ ਘਰਾਂ ਨੂੰ ਭਾਗ ਲੱਗੇ ਰਹਿੰਦੇ ਹੈਂ। ਅਤੇ ਆ ਜਾਓ ਫਿਰ ਇਸ ਅਤੇ ਪਵਿੱਤਰ ਤਿਉਹਾਰ 'ਤੇ ਇੱਕ ਛੋਟਾ ਜਿਹਾ ਮੈਂ ਗੀਤ ਤੁਹਾਨੂੰ ਸੁਣਾਉਣ ਲੱਗੀ ਹਾਂ। ਅਤੇ ਭੈਣ ਇਹਦੇ ਵਿੱਚ ਤੁਸੀਂ ਆਪ ਹੀ ਦੇਖਿਓ, ਸੁਣਿਓ, ਅਤੇ ਭੈਣ ਕੀ ਕਹਿੰਦੀ ਹੈ ਅਤੇ ਵੀਰ ਨੂੰ ਕਿੰਨਾ ਪਿਆਰ ਨਾਲ ਉਹ ਬੋਲਦੀ ਹੈ, ਹੈ ਨਾ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਹਰ ਉਮਰ ਦੇ ਬਾਲ ਬੱਚਾ ਬੁੱਢਾ, ਉਹ ਸਭ ਦਾ ਵੀ ਚਸ਼ਮਾ ਉਤਾਰੋ, ਇਹ ਨੁਕਤਾ ਪਾਊਂਗੀ। ਅਤੇ ਇਸ ਤੋਂ ਬਾਅਦ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ। ਅਤੇ ਲਓ ਆ ਜਾਓ ਫਿਰ ਆਪਾਂ ਇਸ ਗੀਤ ਦਾ ਮਾਣੀਏ ਆਨੰਦ। ਬਾਬਲ ਦੇ ਵਿਹੜੇ ਦਿਆ ਚਾਨਣਾ ਵੇ, ਰੱਖੜੀ ਸੁਨਹਿਰੀ ਤੰਦ ਦੀ। ਮਾਂ ਦੇ ਜਿਗਰ ਦੇ ਟੁਕੜੇ ਵੇ, ਰੱਖੜੀ ਸੁਨਹਿਰੀ ਤੰਦ ਦੀ।
ਭੈਣਾਂ ਸਜਾਈਆਂ ਗੁੱਟ ਤੇ ਸੁਹਾਗੀਆਂ, ਲੰਮੀ ਵੇ ਉਮਰ ਮੰਗਦੀ। ਮੈਂ ਲੰਮੀ ਵੇ ਉਮਰ ਮੰਗਦੀ, ਜਾਨੋਂ ਪਿਆਰਿਆ ਵੀਰ ਨਾ ਵੇ। ਠੰਡੀ ਮਿੱਠੀ ਪੌਣ ਵਗੇ ਜਿੱਥੇ ਜਿੱਥੇ ਧਰੇ ਪੈਰ ਵੇ। ਠੰਡੀ ਮਿੱਠੀ ਪੌਣ ਵਗੇ ਜਿੱਥੇ ਜਿੱਥੇ ਧਰੇ ਪੈਰ ਵੇ। ਅੱਲਾ ਨਿਗਰਾਨੀ ਤੇਰੀ ਕਰੇ ਅੱਠੇ ਪਹਿਰ ਵੇ। ਸਿਰ ਦੀਏ ਲੜੀਏ ਨੀ ਮੋਤੀਆਂ 'ਚ ਜੜੀਏ, ਚੀਰਾ ਮੈਂ ਗੁਲਾਲ ਰੰਗ ਦੀ। ਚੀਰਾ ਮੈਂ ਗੁਲਾਲ ਰੰਗ ਦੀ, ਸੁੱਖੀ ਲੱਦਿਆ ਵੀਰ ਨਾ ਵੇ। ਬਾਬਲ ਦੇ ਵਿਹੜੇ ਦਿਆ ਚਾਨਣਾ ਵੇ, ਮਾਂ ਦੇ ਜਿਗਰ ਦੇ ਟੁਕੜਿਆ ਵੇ। ਰੱਖੜੀ ਸੁਨਹਿਰੇ ਤੰਦ ਦੀ, ਰੱਖੜੀ ਸੁਨਹਿਰੇ ਤੰਦ ਦੀ, ਜਾਨੋਂ ਪਿਆਰਿਆ ਵੀਰ ਨਾ ਵੇ। ਤੇਰੇ ਲੜ ਲੱਗੀ ਜਿਹੜੀ ਬੋਹੜੀ ਜਿਹੀ ਛਾਂ ਵੇ, ਅੰਮੜੀ ਤੋਂ ਬਾਅਦ ਮੈਨੂੰ ਅੰਮੜੀ ਦੀ ਥਾਂ ਵੇ। ਵਧੇ ਸੰਸਾਰ ਤੇਰਾ, ਬਾਗ ਪਰਵਾਰ ਤੇਰਾ, ਖੈਰਾਂ ਮੈਂ ਦੁਆਵਾਂ ਮੰਗਦੀ। ਖੈਰਾਂ ਮੈਂ ਦੁਆਵਾਂ ਮੰਗਦੀ, ਜਾਨੋਂ ਵੱਧ ਪਿਆਰਿਆ ਵੀਰ ਨਾ ਵੇ। ਬਾਬਲ ਦੇ ਵਿਹੜੇ ਦਿਆ ਚਾਨਣਾ ਵੇ ਰੱਖੜੀ ਸੁਨਹਿਰੀ ਤੰਦ ਦੀ। ਵੇ ਨਾ ਰੱਖੜੀ ਦੀ ਤੰਦ ਜਾਈਂ ਭੁੱਲ ਵੇ, ਹਾਏ ਨਾ ਮੋਦੀਆਂ ਤੰਦਾਂ ਜਾਣ ਖੁੱਲ੍ਹ ਵੇ। ਲੱਖ ਦੁਨੀਆ ਤੇ ਤਿਲਾਂ ਭਿੱਜੇ ਫੁੱਲ ਵੇ, ਸਕੇ ਵੀਰਾਂ ਦੇ ਹੁੰਦਾ ਨਾ ਕੋਈ ਤੁੱਲ ਵੇ। ਸਕੇ ਵੀਰਾਂ ਦਾ ਨਾ ਕੋਈ ਮੁੱਲ ਵੇ, ਮੇਰਿਆ ਸੋਹਣਿਆ ਵੀਰ ਨਾ ਵੇ ਰੱਖੜੀ ਸੁਨਹਿਰੀ ਤੰਦ ਦੀ। ਬਾਬਲ ਦੇ ਵਿਹੜੇ ਦਿਆ ਚਾਨਣਾ ਵੇ, ਅਮੜੀ ਦੇ ਦਿਲ ਦਿਆ ਟੁਕੜੀ ਆਵੇ। ਭੈਣ ਤੇਰੀ ਲੰਮੀ ਵੇ ਉਮਰ ਮੰਗਦੀ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਪਸੰਦ ਹੋਊਗਾ। ਹਰ ਭੈਣ ਐਂ ਸੁੱਖਾਂ ਸੁੱਖਦੀ ਆ, ਭਰਾਵਾਂ ਦੀਆਂ ਲੰਮੀਆਂ ਉਮਰਾਂ ਮੰਗਦੀ ਆ। ਰੱਬ ਕਰੇ ਸਭ ਦੇ ਭਰਾਵਾਂ ਦੀਆਂ ਉਮਰਾਂ ਲੰਮੀਆਂ ਹੋਣ, ਭਰਾਵਾਂ ਦਾ ਕਦੇ ਭੈਣਾਂ ਨੂੰ ਕੋਈ ਰੱਬ ਵਿਛੋੜਾ ਦਿਖਾਵੇ। ਆਪਾਂ ਤਾਂ ਇਹੀ ਦਿਲੋਂ ਦੁਆ ਕਰਦੇ ਹਾਂ। ਤੇ ਮਾਣੋ ਇਸ ਗੀਤ ਦਾ ਆਨੰਦ ਤੇ ਰੱਖੜੀ ਦਾ ਤਿਉਹਾਰ ਵੀ ਰੱਜ ਰੱਜ ਕੇ ਹੱਸ ਹੱਸ ਕੇ ਮਾਣੋ, ਭੈਣਾਂ ਨੂੰ ਘਰੋਂ ਹੱਸਦੀਆਂ ਤੋਰੋ, ਹੈ ਨਾ। ਤੇ ਮੇਰੇ ਭਰਾਵਾਂ ਅੱਗੇ ਵੀ ਇਹੀ ਬੇਨਤੀ ਹੈ। ਤੇ ਲਓ ਆ ਜਾਓ ਹੁਣ ਫਿਰ ਆਪਾਂ ਤੰਦਰੁਸਤੀ ਵੱਲ। ਕਹਿੰਦੇ ਵੀ ਤੁਸੀਂ ਐਂ ਕਰੋ ਵੀ ਕਿਸੇ ਵੀ ਉਮਰ ਦਾ, ਉਸੇ ਦੀ ਕਿਹੀ ਜਿਹੀ ਉਮਰ ਹੈ, ਚਾਹੇ ਮੇਰੀ ਉਮਰ ਦਾ, ਚਾਹੇ ਬੁੱਢਾ, ਚਾਹੇ ਜਵਾਨ, ਚਾਹੇ ਬੱਚਾ, ਉਹਦੀ ਐਨਕ ਹਰ ਹਾਲਤ ਲਹਿ ਜੂ। ਪਰ ਕਰੋ ਕੀ ਤੁਸੀਂ ਗਊ ਦਾ ਘਿਓ ਲੈ ਲਓ, ਉਹਦਾ ਦੀਵਾ ਜਾਲ ਕੇ, ਜਿਵੇਂ ਆਪਾਂ ਕਾਜਲ ਪਹਿਲਾਂ ਬਣਾਉਂਦੀਆਂ ਬੁੜੀਆਂ, ਅਤੇ ਉਹਦੇ ਕਾਂਸੀ ਦੀ ਥਾਲੀ ਮੁੱਧੀ ਮਾਰ ਦਿਓ, ਕਾਂਸੀ ਦੀ ਥਾਲੀ ਉਹ 'ਤੇ ਉਹਦੀ ਲੋ ਲੱਗੀ ਜਾਊਗੀ, ਹੈ ਨਾ, ਅਤੇ ਫਿਰ ਉਹ 'ਤੇ ਕੱਜਲ ਬਣ ਜੂਗਾ। ਫਿਰ ਉਹ ਗਰਮ ਗਰਮ ਕੋਸਾ ਮਾੜਾ ਜਿਹਾ ਕੋਸਾ ਕੋਸਾ ਵੀ ਅੱਖਾਂ 'ਚ ਪਾਓ। ਇਹ ਤੁਸੀਂ ਲਗਾਤਾਰ 2 ਮਹੀਨੇ ਪਾਉਂਦੇ ਰਹੋ, ਰੋਜ਼ ਬਣਾਓ, ਥੋੜ੍ਹਾ ਬਣਾਓ, ਰੋਜ਼ ਸਾਰੇ ਪਾ ਲਓ। ਅਤੇ ਐਂ ਕਹਿੰਦੇ ਵੀ ਮਤਲਬ ਦਾ ਰੁਲਸ਼ਫਾ ਇੱਕ ਬੁੱਕ ਹੈ, ਮੈਨੂੰ ਮਿਲੀ ਸੀ, ਉਹਦੇ 'ਚੋਂ ਮੈਂ ਪੜ੍ਹਿਆ, ਬਹੁਤ ਪੁਰਾਣੀ ਹੈਗੀ। ਅਤੇ ਉਹ ਕਹਿੰਦੇ ਹਰ ਹਾਲਤ ਮਤਲਬ ਤੁਹਾਡੀ ਜਿਹੜੀ ਨਿਗਾਹ ਨਾ 100% ਐਨਕ ਉਤਰ ਜੂ ਅਤੇ ਨਿਗਾਹ ਬੱਚਿਆਂ ਵਰਗੀ ਹੋ ਜੂ।
ਕਰਕੇ ਗਊ ਦਾ ਘਿਓ, ਗੱਲ ਕਰ ਦੇਸੀ ਗਊ ਦਾ ਘਿਓ ਹੋਵੇ, ਮੈਨੂੰ ਹਾਲੇ ਤੱਕ ਘਿਓ ਹੀ ਨਹੀਂ ਮਿਲਿਆ। ਤੇ ਜਾਂ ਘਰੇ ਲਿਆ ਕੇ ਆਪਾਂ ਰਿੜਕ ਲਈਏ ਨਾ, ਗਊ ਦਾ ਦੁੱਧ ਲਿਆ ਕੇ ਤੇ ਕਿੱਲੋ ਘਿਓ ਬਣਾ ਲਈਏ, ਇੰਨੇ 2 ਮਹੀਨੇ ਉਹਦੇ ਤੋਂ ਥੋੜ੍ਹੀ ਜਿਹੀ ਲੋੜ ਲਾਉਣੀ ਹੁੰਦੀ ਆ, ਬਣ ਜਾਇਆ ਕਰੂਗੀ। ਹਾਂ, ਜੇ ਤੁਸੀਂ ਬਈ ਨਹੀਂ ਬਣਾ ਸਕਦੇ, ਫਿਰ ਮੇਰਾ ਸੁਰਮਾ ਮੰਗਾ ਕੇ ਪਾ ਲਓ, ਹੈ ਨਾ। ਤੇ ਫਿਰ ਉਹਦੇ ਨਾਲ ਵੀ ਐਨਕਾਂ ਲਹਿੰਦੀਆਂ ਨੇ, ਤੇ ਉਹ ਵੀ ਜਦ ਤੱਕ ਬੰਦਾ ਜਿਉਂਦਾ ਵੀ ਅੰਨ੍ਹਾ ਨਹੀਂ ਹੁੰਦਾ, ਹੈ ਨਾ। ਤੇ ਪਰ ਇਹ ਕਰਕੇ ਦੇਖਣਾ ਤਾਂ ਤੁਸੀਂ ਇਹ ਕਰਕੇ ਜ਼ਰੂਰ ਦੇਖਿਓ, ਘਿਓ ਮੰਗਾ ਲਿਓ। ਤੇ ਕੋਈ ਨਾ, ਸਾਰੇ ਤਜਰਬੇ ਨੇ ਆਪਣੇ, ਪਰਮਾਤਮਾ ਭਲੀ ਕਰੂਗਾ। ਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।